ਪੂਰੇ ਪਿੰਡ ਵਰਗਾ ਜਿਹੜਾ ਸਵਾਦ ਜਿਹੜਾ ਕਿ ਇੱਥੇ ਮਿਲੂਗਾ, Makki di Roti, ਸਰਸੋਂ ਦਾ ਸਾਗ ਮਿਲੂਗਾ ਗਰਮਾ ਗਰਮ, ਦੇਸੀ ਘਿਓ, ਅਦਰਕ ਦਾ ਅਚਾਰ।
ਸਾਡੇ ਕੋਲੇ ਸਾਗ ਹੁੰਦਾ ਜੀ, ਅਸੀਂ ਆਪਣਾ ਬਣਾਉਂਦੇ ਹਾਂ ਘਰੇ ਸਾਗ, ਜਿਵੇਂ ਆਪਾਂ ਪੇਂਡੂ ਤਰੀਕੇ ਨਾਲ ਬਣਾਉਂਦੇ ਹਾਂ, ਤੇ Makki di Roti ਹੁੰਦੀ ਹੈ ਇਹਦੇ 'ਚ।
ਜੀ।
ਤਿਆਰੀ ਸਵੇਰੇ ਤਿੰਨ ਵਜੇ ਪੁੱਤ।
ਸਵੇਰੇ ਤਿੰਨ ਵਜੇ।
ਹਾਂਜੀ,
ਇੱਥੇ ਕਿੰਨੇ ਵਜੇ ਆ ਜਾਂਦੇ ਹੋ?
ਤਿੰਨ ਵਜੇ ਤੋਂ ਤਿਆਰੀ ਕਰਦੇ ਕਰਦੇ ਨੌ ਵੱਜ ਜਾਂਦੇ, ਦਸ ਵੱਜ ਜਾਂਦੇ ਸਾਗ ਨੂੰ ਤਿਆਰ ਕਰਦੇ ਕਰਦੇ, ਤੜਕਾ ਲਗਾ ਤਿਆਰ ਕਰਕੇ। ਇੱਕ ਰੇੜਾ ਲੈ ਕੇ ਆਉਂਦੇ ਆ ਜੀ ਸਮਾਨ ਦਾ ਭਰ ਕੇ ਘਰੋਂ, ਉਹ ਬੇਟਾ ਲੈ ਕੇ ਆਉਂਦਾ ਜੀ।
ਉਹ ਕੌਣ ਚਲਾਉਂਦਾ ਹੈ? ਅੱਛਾ, ਹਾਂ, ਤੇ ਤੁਸੀਂ ਬਾਈਕ?
ਇੱਕ ਐਕਟਿਵਾ ਲੈ ਕੇ ਆਉਂਦੇ ਆ ਜੀ। ਹਾਂਜੀ,
ਸਰਸੋਂ ਦਾ ਸਾਗ ਨਾਲ ਤਾਂ ਤੁਹਾਨੂੰ ਜਾਣਦੇ ਆ, ਬਾਈਕ ਨਾਲ ਵੀ ਜਾਣਦੇ ਆ ਕਿ ਬਾਈਕ?
ਬਾਈਕ ਨਾਲ ਤਾਂ ਇਹ ਸਭ ਮੈਨੂੰ ਬਾਰਾਂ ਸਾਲ ਤੋਂ ਜਾਣਦੇ ਨੇ ਬਾਈਕ ਨਾਲ ਇਸ ਏਰੀਏ 'ਚ।
ਅੱਛਾ, ਆਈਡੀਆ ਕਿਹਦਾ ਸੀਗਾ ਕਿ ਮੈਂ ਮਤਲਬ ਲੈ ਕੇ ਜਾਣਾ ਹੈ?
ਆਈਡੀਆ ਜੀ ਦੋ ਤਿੰਨ ਸਾਲ ਤੋਂ ਚੱਲ ਰਿਹਾ ਆਈਡੀਆ ਤਾਂ ਦਿਮਾਗ 'ਚ, ਤੇ ਉਹਨੂੰ ਹੁਣ ਇੰਪਲਾਈ ਹੁਣ ਕੀਤਾ।
ਜੀ। ਤੇ ਹਸਬੈਂਡ ਕੀ ਕਰਦੇ ਨੇ ਤੁਹਾਡੇ?
ਪੰਜਾਬ ਪੁਲਿਸ 'ਚ ਨੇ ਜੀ।
ਉਹਨਾਂ ਨੇ ਇਜਾਜ਼ਤ ਦਿੱਤੀ ਸੀ ਫਿਰ ਪਹਿਲੀ ਵਾਰ 'ਚ ਹੀ?
ਹਾਂਜੀ ਹਾਂਜੀ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਜਦੋਂ ਵੀ ਠੰਡ ਹੁੰਦੀ ਹੈ ਤਾਂ ਪੰਜਾਬੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਔਰ ਖੁਸ਼ ਹੁੰਦੇ ਆ ਕਿ ਇਸ ਟਾਈਮ ਤੇ ਸਾਨੂੰ Makki di Roti, ਸਰਸੋਂ ਦਾ ਸਾਗ ਮਿਲੂਗਾ ਗਰਮਾ ਗਰਮ, ਇਹਦੇ ਲਈ ਜ਼ਿਆਦਾ ਇੰਤਜ਼ਾਰ ਕਰ ਰਿਹਾ। ਤਾਂ ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਪਿਆਰੀ ਤਰੀਕੇ ਨਾਲ ਪੂਰਾ ਪਰਿਵਾਰ ਜਿਹੜਾ ਕਿ ਇੱਥੇ Makki di Roti, ਸਰਸੋਂ ਦਾ ਸਾਗ ਜਿਹੜਾ ਕਿ ਲੈ ਕੇ ਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸਨੇਤ ਪਿੰਡ ਤੋਂ ਜਿਹੜੇ ਕਿ ਇਹ ਸਾਰੇ ਆਏ ਨੇ। ਪੂਰੇ ਪਿੰਡ ਵਰਗਾ ਜਿਹੜਾ ਸਵਾਦ ਜਿਹੜਾ ਕਿ ਇੱਥੇ ਮਿਲੂਗਾ, ਦੇਸੀ ਘਿਓ, ਅਦਰਕ ਦਾ ਅਚਾਰ, ਹੋਰ ਕੀ ਕੀ ਕੁਝ ਹੈ, ਗੱਲਬਾਤ ਕਰਦੇ ਹਾਂ ਸਿੱਧੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਭ ਤੋਂ ਪਹਿਲਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ, ਲੋਕੀ ਆ ਕੇ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ ਸਾਨੂੰ। ਬਹੁਤ ਧੰਨਵਾਦ ਆ ਸਾਰਿਆਂ ਦਾ, ਸਾਨੂੰ ਜਿੰਨਾ ਪਿਆਰ ਦੇ ਰਹੇ ਨੇ ਜੀ।
ਜੀ
ਅਸੀਂ ਇੰਨੇ ਜੋਗੇ ਹੈ ਨਹੀਂ ਸੀ, ਮਹਾਰਾਜ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਆ।
ਜੀ। ਤੇ ਹੈ ਕੀ ਕੀ ਉਹ ਜ਼ਰੂਰ ਦੱਸ ਦਿਓ ਇੱਕ ਵਾਰ ਦਰਸ਼ਕਾਂ ਨੂੰ ਕਿ ਤੁਸੀਂ ਕੀ ਕੀ ਲੈ ਕੇ ਆਏ ਹੋ ਪਿੰਡ ਸਨੇਤ।
ਹਾਂਜੀ, ਸਾਡੇ ਕੋਲੇ ਸਾਗ ਹੁੰਦਾ ਜੀ, ਅਸੀਂ ਆਪਣਾ ਬਣਾਉਂਦੇ ਹਾਂ ਘਰੇ ਸਾਗ, ਜਿਵੇਂ ਆਪਾਂ ਪੇਂਡੂ ਤਰੀਕੇ ਨਾਲ ਬਣਾਉਂਦੇ ਹਾਂ, ਤੇ Makki di Roti ਹੁੰਦੀ ਹੈ ਇਹਦੇ 'ਚ ਤੇ ਨਾਲ ਸਲਾਦ ਵਿੱਚ ਮੂਲੀ ਹੁੰਦੀ ਹੈ, ਹਰੀ ਮਿਰਚ ਹੁੰਦੀ ਹੈ, ਤੇ ਮੈਂ ਅਦਰਕ ਦਾ ਅਚਾਰ ਬਣਾਉਂਦੀ ਹਾਂ ਖੁਦ, ਉਹ ਵਾਲਾ ਅਚਾਰ ਹੁੰਦਾ ਅਦਰਕ ਤੇ ਲੱਸ ਚਾਟੀ ਦੀ ਲੱਸੀ ਹੁੰਦੀ ਹੈ ਪੁੱਤ।
ਜੀ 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 ਜੀ। ਕਿੰਨੇ ਵਜੇ ਤਿਆਰੀ ਸ਼ੁਰੂ ਕਰ ਲੈਂਦੇ ਹੋ ਫਿਰ? ਹੂੰ, ਤਿਆਰੀ ਕਿੰਨੇ ਵਜੇ ਸ਼ੁਰੂ ਕਰ ਲੈਂਦੇ ਹੋ?
ਹਾਂਜੀ, ਤਿਆਰੀ ਸਵੇਰੇ ਤਿੰਨ ਵਜੇ ਪੁੱਤ।
ਸਵੇਰੇ ਤਿੰਨ ਵਜੇ।
ਹਾਂਜੀ,
ਤੇ ਉਸ ਤੋਂ ਬਾਅਦ ਇੱਥੇ ਕਿੰਨੇ ਵਜੇ ਆ ਜਾਂਦੇ ਹੋ?
ਤਿੰਨ ਵਜੇ ਤੋਂ ਤਿਆਰੀ ਕਰਦੇ ਕਰਦੇ ਨੌ ਵੱਜ ਜਾਂਦੇ, ਦਸ ਵੱਜ ਜਾਂਦੇ ਸਾਗ ਨੂੰ ਤਿਆਰ ਕਰਦੇ ਕਰਦੇ, ਤੜਕਾ ਲਗਾ ਤਿਆਰ ਕਰਕੇ।
ਹੂੰ
ਫਿਰ ਉਹ ਸਾਰਾ ਸਮਾਨ ਸਮੂਨ ਪੈਕਅਪ ਕਰਕੇ ਲੈ ਕੇ ਆਉਂਦੇ ਹਾਂ ਪੁੱਤ, ਤਿਆਰੀ ਕਰਕੇ ਬਾਰਾਂ ਵਜੇ ਵੱਜ ਜਾਂਦੇ ਇੱਥੇ ਆਉਂਦੇ।
ਜੀ ਜੀ ਜੀ। ਤੇ ਦੇਖ ਰਿਹਾ ਪੂਰਾ ਪਰਿਵਾਰ ਜਿਹੜਾ ਕਿ ਤੁਹਾਡੇ ਨਾਲ ਮੌਜੂਦ ਹੈ, ਕੌਣ ਕੌਣ ਹੈ?
ਇਹ ਮੇਰੇ ਸਿਸਟਰ ਨੇ ਛੋਟੇ, ਇਹ ਵੀ ਮੇਰੇ ਛੋਟੇ ਸਿਸਟਰ ਨੇ।
ਹਾਂਜੀ। ਅੱਛਾ ਜੀ, ਮਤਲਬ ਭੈਣਾਂ ਨੇ ਮਿਲ ਕੇ ਸ਼ੁਰੂ ਕੀਤਾ ਹੈ।
ਹਾਂਜੀ, ਉਹ ਮੇਰੇ ਬੇਟਾ ਆ ਨਾਲ। ਪਰਿਵਾਰ ਨੇ ਕੀਤਾ ਜੀ। ਹਾਂਜੀ ਹਾਂਜੀ, ਸਾਰੀ ਫੈਮਿਲੀ ਹੋਈ ਅਸੀਂ ਬੱਚੇ।
ਅੱਛਾ, ਆਈਡੀਆ ਕਿਹਦਾ ਸੀਗਾ ਕਿ ਮੈਂ ਮਤਲਬ ਲੈ ਕੇ ਜਾਣਾ ਹੈ ਉੱਥੇ ਸਟਾਲ?
ਇਹ ਆਈਡੀਆ ਤਾਂ ਮੇਰਾ ਹੀ ਸੀਗਾ ਜੀ।
ਅੱਛਾ, ਤੁਹਾਡਾ ਸੀਗਾ।
ਹਾਂਜੀ ਹਾਂਜੀ
ਤੇ ਤੁਸੀਂ ਭੈਣਾਂ ਨੂੰ ਨਾਲ ਮਿਲਵਾ ਲਿਆ ਕਿ ਸਾਥ ਹੋ ਜਾਊਗਾ?
ਹਾਂਜੀ ਹਾਂਜੀ, ਆਈਡੀਆ ਜੀ ਦੋ ਤਿੰਨ ਸਾਲ ਤੋਂ ਚੱਲ ਰਿਹਾ ਆਈਡੀਆ ਤਾਂ ਦਿਮਾਗ 'ਚ, ਤੇ ਉਹਨੂੰ ਹੁਣ ਇੰਪਲਾਈ ਹੁਣ ਕੀਤਾ ਆ, ਪਰਮਾਤਮਾ ਦੀ ਕਿਰਪਾ ਹੋਈ।
ਜੀ। ਹਿੰਮਤ ਨਾ ਸੋਚਦੇ ਉਹ ਨੇ, ਹਿੰਮਤ ਹੋਣੀ ਚਾਹੀਦੀ ਹੈ ਲਾਉਣ
ਹਿੰਮਤ, ਹਾਂਜੀ, ਸਾਧਨ, ਹਰ ਚੀਜ਼ ਮਤਲਬ ਪਰਮਾਤਮਾ ਫਿਰ ਕਰਦਾ ਉਸ ਤਰ੍ਹਾਂ ਸਾਰਾ ਕੁਛ ਤਿਆਰ ਹੁੰਦਾ।
ਜੀ।
ਹਾਂਜੀ, ਕਿਉਂਕਿ ਫਿਰ ਆਪਾਂ ਜੇ ਕਹੀਏ ਬ- ਇਹ ਸੈਟਅਪ ਕਰਨ ਲਈ ਵੀ ਬੰਦੇ ਕੋਲ ਕੁਛ ਹਾਂ ਹੋਣਾ ਚਾਹੀਦਾ ਹੈ ਨਾ ਜੀ।
ਹੂੰ
ਤੇ ਉਹ ਸਾਰਾ ਕੁਝ ਪਰਮਾਤਮਾ ਆਪ ਫਿਰ ਕਰਦਾ ਉਦੋਂ ਜਦੋਂ ਬਣਦਾ ਹੈ ਤਾਂ ਸਮਾਂ ਉਦੋਂ ਹੀ ਹੁੰਦਾ ਹੈ ਜੀ।
ਤੇ ਹਸਬੈਂਡ ਕੀ ਕਰਦੇ ਨੇ ਤੁਹਾਡੇ?
ਪੰਜਾਬ ਪੁਲਿਸ 'ਚ ਨੇ ਜੀ।
ਉਹਨਾਂ ਨੇ ਇਜਾਜ਼ਤ ਦਿੱਤੀ ਸੀ ਫਿਰ ਪਹਿਲੀ ਵਾਰ 'ਚ ਹੀ?
ਹਾਂਜੀ ਹਾਂਜੀ, ਕੰਮ ਕਰਨ ਲਈ ਉਹ ਤਾਂ ਪਹਿਲਾਂ ਆਰਮੀ ਮੈਨ ਨੇ ਜੀ ਉਹ, ਤੇ ਉਦੋਂ ਵੀ ਆਪਾਂ ਕਰਦੇ ਰਹੇ ਹਾਂ, ਆਪਣੀ ਜ਼ਿੰਮੇਵਾਰੀ ਘਰ ਦੀ ਸਾਰੀ ਚੱਕਦੇ ਰਹੇ ਹਾਂ।
ਜੀ। ਹੂੰ ਤੇ ਹੁਣ ਮਜ਼ਾ ਆਉਂਦਾ ਹੈ ਪੂਰਾ ਇਹ ਕੰਮ ਕਰਨ ਦਾ?
ਹਾਂਜੀ, ਬਹੁਤ ਵਧੀਆ ਲੱਗਦਾ, ਇੰਨਾ ਪਿਆਰ ਮਿਲ ਰਿਹਾ ਜੀ ਸਾਨੂੰ ਸਾਰਿਆਂ ਦਾ, ਪਿਆਰ ਸਤਿਕਾਰ ਇੰਨਾ ਦੇ ਰਹੇ ਨੇ ਸਾਰੇ, ਧੰਨਵਾਦ ਹੈ ਬਹੁਤ, ਸਾ- ਬਹੁਤ ਵਧੀਆ ਲੱਗ ਰਿਹਾ ਜੀ।
ਜੀ। ਤੇ ਤੁਸੀਂ ਆਨੇ ਕਿਵੇਂ ਹੋ ਇੱਥੇ, ਇਹ ਜ਼ਰੂਰ ਦੱਸੋ।
ਮੈਂ ਬਾਈਕ ਤੇ ਆਉਂਦੀ ਹਾਂ ਜੀ ਆਪਣੇ ਤੇ।
ਮੋਟਰਸਾਈਕਲ ਚਲਾ ਕੇ ਆਉਂਦੇ ਹੋ?
ਹਾਂਜੀ ਹਾਂਜੀ।
ਤੇ ਬਾਕੀ ਸਮਾਨ ਕਿਵੇਂ ਰੱਖਦੇ ਹੋ? ਵੱਖਰੇ ਵੱਖਰੇ ਤੇ ਆਉਂਦੇ ਹੋ ਤੁਸੀਂ ਸਾਰੇ? ਨਹੀਂ, ਰੇੜਾ ਰੱਖਿਆ ਹੋਇਆ।
ਇੱਕ ਰੇੜਾ ਲੈ ਕੇ ਆਉਂਦੇ ਹਾਂ ਜੀ ਸਮਾਨ ਦਾ ਭਰ ਕੇ ਘਰੋਂ, ਉਹ ਬੇਟਾ ਲੈ ਕੇ ਆਉਂਦਾ ਜੀ।
ਉਹ ਕੌਣ ਚਲਾਉਂਦਾ ਹੈ? ਅੱਛਾ, ਹਾਂ, ਤੇ ਤੁਸੀਂ ਬਾਈਕ?
ਇੱਕ ਐਕਟਿਵਾ ਲੈ ਕੇ ਆਉਂਦੇ ਹਾਂ ਜੀ। ਹਾਂਜੀ।
ਮੈਨੂੰ ਕੁਛ ਨਹੀਂ ਆਉਂਦਾ, ਮੈਨੂੰ ਕੁਛ ਨਹੀਂ ਆਉਂਦਾ। ਤੇ ਫਿਰ ਮਤਲਬ ਬਾਈਕ ਨਾਲ ਵੀ ਤੁਹਾਡਾ ਨਾਮ ਰੌਸ਼ਨ ਹੈ। ਇੱਥੇ ਤੁਹਾਨੂੰ ਦੱਸਦੀ, ਇੱਥੇ ਜਿਹੜੇ ਲੈਣ ਆਏ ਸੀਗੇ ਉਹ ਕਹਿੰਦੇ ਮੈਂ ਬਾਈਕ ਤੇ ਇਹਨਾਂ ਨੂੰ ਦੇਖਿਆ, ਉਹ ਬਹੁਤ ਵਧੀਆ ਲੱਗਿਆ। ਤੇ ਬਾਈਕ ਸਰਸੋਂ ਦਾ ਸਾਗ ਨਾਲ ਤਾਂ ਤੁਹਾਨੂੰ ਜਾਣਦੇ ਆ, ਬਾਈਕ ਨਾਲ ਵੀ ਜਾਣਦੇ ਆ ਕਿ ਬਾਈਕ।
ਬਾਈਕ ਨਾਲ ਤਾਂ ਇਹ ਸਭ ਮੈਨੂੰ ਬਾਰਾਂ ਸਾਲ ਤੋਂ ਜਾਣਦੇ ਨੇ ਬਾਈਕ ਨਾਲ ਇਸ ਏਰੀਏ 'ਚ।
ਅੱਛਾ
ਬਾਰਾਂ ਸਾਲ ਹੋ ਗਏ। ਮੇਰੇ ਹਸਬੈਂਡ ਆਰਮੀ 'ਚ ਸੀਗੇ, ਉਦੋਂ ਬੱਚੇ ਬਹੁਤ ਛੋਟੇ ਸੀਗੇ ਤੇ ਫਿਰ ਮੈਂ ਸਾਡੇ ਕੋਲੇ ਕੋਈ ਹੈ ਨਹੀਂ ਸੀ ਲੈ ਕੇ ਜਾਣ ਵਾਲਾ, ਤੇ ਫਿਰ ਮੈਨੂੰ ਕਨਵੈਂਸ ਇਸ ਲਈ ਮੈਨੂੰ ਖੁਦ ਸਿੱਖਣੀ ਪਈ, ਮੈਂ ਖੁਦ ਹੀ ਸਿੱਖੀ ਸੀ ਫਿਰ ਬਾਈਕ।
ਜੀ। ਹੂੰ ਜੀ, ਅੱਛਾ
ਹਾਂਜੀ, ਫਿਰ ਬਾਈਕ ਤੇ ਹੀ ਬਸ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਸਾਰੀਆਂ।
ਜੀ। ਤੇ ਘਰ ਦਾ ਸਵਾਦ ਜਿਹੜਾ ਇੱਥੇ ਮਿਲੂਗਾ, ਤੁਸੀਂ ਦੇਖ ਸਕਦੇ ਹੋ ਦੇਸੀ ਘਿਓ, ਮੱਖਣ, ਹਰ ਇੱਕ ਚੀਜ਼ ਇੱਥੇ ਮੌਜੂਦ ਹੈ।
ਹਾਂਜੀ
ਜ਼ਿਆਦਾਤਰ ਨਾ ਲੋਕਾਂ ਨੂੰ ਸ਼ੌਂਕ ਬੜਾ ਹੁੰਦਾ ਖਾਣ ਦਾ, ਪਰ ਨਾ ਲੋਕੀ ਕਈ ਵਾਰ ਕਹਿੰਦੇ ਅਸੀਂ ਥੱਕ ਗਏ ਹਾਂ, ਬੜਾ ਵੱਡਾ ਕੰਮ ਹੈ, ਅਸੀਂ ਨਹੀਂ ਕਿਤੇ ਬਾਹਰੋਂ ਨਾ ਘਰ ਦਾ ਸਵਾਦ ਮਿਲ ਜੇ। ਉਹ ਮੇਰੇ ਹਿਸਾਬ ਨਾਲ ਤੁਸੀਂ ਲੁਧਿਆਣੇ ਦੇ ਵਿੱਚ ਸ਼ਿਕਾਇਤ ਪੂਰੀ ਕਰਤੀ ਹੈ।
ਹਾਂਜੀ ਹਾਂਜੀ, ਕਿਉਂਕਿ ਵਰਕਿੰਗ ਵੀ ਸਾਰੇ ਹੈਗੇ ਆ, ਕਾਫੀ ਜ਼ਿਆਦਾ ਆਪਣੇ ਇੱਥੇ ਵਰਕਿੰਗ ਨੇ, ਟਾਈਮ ਵੀ ਨਹੀਂ ਹੈਗਾ ਜੀ, ਤੇ ਬਾਕੀ ਕਈ ਵਾਰ ਚਲੋ ਹੋ ਜਾਂਦਾ, ਕੰਮ ਕਰਨ 'ਚ ਵੀ ਹੋ ਜਾਂਦਾ, ਤੇ ਜੀ ਫਿਰ ਘਰ ਦਾ ਇਹ ਸਵਾਦ ਬਹੁਤ ਔਖਾ ਮਿਲਦਾ, ਇਸ ਲਈ ਫਿਰ ਮੈਂ ਸੋਚਿਆ ਵੀ ਆਪਾਂ ਕੀ ਕਰ ਸਕਦੇ, ਇਹ ਕਰ ਸਕਦੇ ਹਾਂ।
ਜੀ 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 ਜੀ, ਇਹੀ ਕਰ ਸਕਦੇ
ਹਾਂਜੀ, ਆਪਾਂ ਸਾਰਿਆਂ ਨੂੰ ਇਹ ਘਰ ਦਾ ਖਾਣਾ ਸਰਵ ਕਰ ਸਕਦੇ ਹਾਂ ਜੀ, ਤੇ ਸਾਰਿਆਂ ਨੂੰ ਇਹੀ ਸਰਵ ਕਰਦੇ ਹਾਂ ਤੇ ਸਾਰੇ ਪਿਆਰ ਵੀ ਦਿੰਦੇ ਆ ਜੀ ਬਹੁਤ।
ਜੀ। ਜੀ ਜੀ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਕਿਵੇਂ ਥਾਲੀ ਵੀ ਬਣਦੀ ਹੋਈ ਤੁਸੀਂ ਦੇਖ ਸਕਦੇ ਹੋ, ਥਾਲੀ ਦੀ ਤਸਵੀਰਾਂ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਿਓ, ਮੱਖਣ, ਹਰ ਇੱਕ ਚੀਜ਼ ਦਾ ਪੂਰਾ ਧਿਆਨ ਦਿੱਤਾ ਜਾ ਰਿਹਾ ਔਰ ਸਾਫ ਸਫਾਈ ਪੂਰੀ।
ਹਾਂਜੀ। ਘਿਓ ਲੱਗਿਆ ਮੈਂ ਲਾ ਲੱਗਿਆ।
ਐਂ ਲੱਗਦਾ ਹੈ ਸਾਡਾ ਹੀ ਪਰਿਵਾਰ ਜਿਹੜਾ ਕਿ ਇੱਥੇ ਬਹਿ ਕੇ ਜਿਹੜਾ ਕਿ ਰੋਟੀ ਅ, ਖਵਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਖੁਸ਼ ਹੋਣਗੇ। ਸਾਗ ਦਾ ਤਾਂ ਸ਼ੌਂਕ ਹੁੰਦਾ ਹੀ ਆ, ਪਰ ਕਿਤੋਂ ਵਧੀਆ ਮਿਲ ਜੇ ਨਾ, ਉਹ ਬਹੁਤ ਵੱਡੀ ਚੀਜ਼ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਭੈਣਾਂ ਮਿਲ ਕੇ ਇੱਥੇ ਜਿਹੜਾ ਕਿ ਅ, ਕੰਮ ਕਰ ਰਹੀਆਂ ਤੇ ਉਹਨਾਂ ਦਾ ਬੇਟਾ ਵੀ ਮੌਜੂਦ ਹੈ ਜੋ ਕਿ ਪੂਰਾ ਅ, ਸਾਥ ਦੇ ਰਿਹਾ। ਤਾਂ ਦੇਖ ਸਕਦੇ ਹੋ ਪਿੰਡਾਂ ਵਾਲਾ ਸਾਗ ਜਿਹੜਾ ਕਿ ਇੱਥੇ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਚਾਟੀ ਦੀ ਲੱਸੀ ਵੀ ਇੱਥੇ ਮੌਜੂਦ ਹੈ। ਤਾਂ ਭਰ ਪੇਟ ਤੁਸੀਂ ਇੱਥੇ ਅ, ਖਾਣਾ ਖਾ ਸਕਦੇ ਹੋ। ਤਾਂ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਐਡਰੈਸ ਲੁਧਿਆਣੇ ਦੇ ਵਿੱਚ ਤੁਸੀਂ ਬੀ ਆਰ ਐਸ ਨਗਰ ਵਾਲੀ ਜਿਹੜੀ ਸੜਕ ਹੈ ਉੱਥੇ ਤੁਸੀਂ ਇੱਥੇ ਪਹੁੰਚੋਗੇ ਤਾਂ ਬਿਲਕੁਲ ਨਾਲ ਹੀ ਇੱਥੇ ਤੁਸੀਂ ਦੇਖ ਸਕਦੇ ਹੋ ਪੂਰਾ ਸੈਟਅਪ ਇਹਨਾਂ ਦੇ ਵੱਲੋਂ ਲਗਾਇਆ ਗਿਆ। ਸਨੇਤ ਪਿੰਡ ਤੋਂ ਜਿਹੜਾ ਇਹ ਆਉਂਦੇ ਨੇ ਤੇ ਇੱਥੇ ਤੁਸੀਂ ਆ ਕੇ ਭਰ ਪੇਟ ਖਾਣਾ ਖਾ ਸਕਦੇ ਹੋ। ਜੇ ਉਹ ਵੀਡੀਓਸ ਲਈ ਦੇਖਦੇ ਹੋ Ludhiana Times.